ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣਾ ਸੂਟ, ਸੋਹਣੇ ਸੂਟ ਤੇ ਬਹੁਤ ਜ਼ਿਆਦਾ ਸੋਹਣੇ ਨੇ, ਭੈਣਾਂ ਦੀ ਕਾਫੀ ਡਿਮਾਂਡ ਰਹਿੰਦੀ ਹੈ ਹਨਾ। ਤੇ ਹਰ ਤਰ੍ਹਾਂ ਦਾ ਆਪਾਂ ਥੋੜ੍ਹੇ ਜਿਹੇ ਠੀਕ ਪ੍ਰਾਈਸ ਦੇ ਵਿੱਚ ਵੀ ਲੈ ਕੇ ਆਉਂਦੇ ਆਂਗੇ, ਥੋੜ੍ਹੇ ਜਿਹੇ ਆਪਾਂ ਹਾਈ ਕੁਆਲਿਟੀ ਦੇ ਵਿੱਚ ਵੀ ਲੈ ਕੇ ਆਉਂਦੇ ਆਂਗੇ ਤੇ ਅਲੱਗ-ਅਲੱਗ ਆਪਾਂ ਫੈਬਰਿਕ ਤੇ ਫੈਬਰਿਕ ਜਿਹੜੇ ਪ੍ਰਿੰਟ ਨੇਗੇ ਲੈ ਕੇ ਆਉਂਦੇ ਆਂਗੇ। ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਅਵੇਲੇਬਲ ਹੁੰਦਾ। ਚਾਹੇ ਤੁਸੀਂ ਵਰਕ ਕਰਵਾਉਣਾ ਹੈਗਾ ਤਾਂ ਵੀ ਕਰਵਾ ਸਕਦੇ ਹੋਗੇ, ਚਾਹੇ ਤੁਸੀਂ ਪ੍ਰਿੰਟਡ ਪ੍ਰਿੰਟਡ ਲੈਣਾ ਹੈਗਾ ਤਾਂ ਵੀ ਲੈ ਸਕਦੇ ਹੋਗੇ, ਜਾਂ ਤੁਸੀਂ ਦੁਪੱਟੇ ਵਗੈਰਾ, ਮਤਲਬ ਕੱਲੇ ਦੁਪੱਟੇ ਨਹੀਂ ਮਤਲਬ ਭੇਜਦੇ ਆਪਾਂ, ਤੇ ਸੂਟ ਦੇ ਨਾਲ ਤੁਸੀਂ ਮੰਗਵਾ ਸਕਦੇ ਹੋ। ਦੋ, ਚਾਰ, ਪੰਜ ਜਿੰਨੇ ਵੀ ਤੁਹਾਨੂੰ ਲੋੜ ਹੈ ਤੁਸੀਂ ਲੈ ਸਕਦੇ ਹੋਗੇ। ਹਰ ਤਰ੍ਹਾਂ ਦਾ ਆਪਣੇ ਕੋਲੇ ਦੁਪੱਟਿਆਂ ਦਾ ਮਟੀਰੀਅਲ ਹੁੰਦਾ ਹੈਗਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸਟਾਰਟ ਕਰ ਦਿਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਤੇ ਪੂਰੇ ਐਨ ਆਪਾਂ ਲੋਟ ਲੈ ਕੇ ਆਇਆਂਗੇ ਤੇ ਇਹਦੇ ਨਾਲ ਮਤਲਬ ਤੁਸੀਂ ਡਿਜ਼ਾਈਨਿੰਗ ਬਹੁਤ ਜ਼ਿਆਦਾ ਮਤਲਬ ਸੋਹਣੀ ਬਣਾ ਸਕਦੇ ਹੋਗੇ। ਤੁਸੀਂ ਪਲਾਜ਼ੋ ਵਗੈਰਾ ਪਾਉਣੇ ਹੋਗੇ ਤਾਂ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋਗੇ, ਕੁੜਤਾ ਸਟਾਈਲ ਇਹਨੂੰ ਰੱਖ ਕੇ ਤਾਂ ਤੁਸੀਂ ਪਲਾਜ਼ੋ ਬਣਾ ਸਕਦੇ ਹੋਗੇ। ਤੇ ਇਹਦੇ ਨਾਲ ਤੁਸੀਂ ਵਾਈਟ ਬਾਟਮ ਲੈਣੀ ਹੈਗੀ ਤਾਂ ਵੀ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਉਹਦਾ ਸਾਢੇ ਅੱਠ ਸੌ। ਵੈਸੇ ਇਹ ਜਿਹੜਾ ਪ੍ਰਿੰਟ ਹੈਗਾ ਆਲ ਓਵਰ ਹੀ ਸੋਹਣਾ ਲੱਗੂਗਾ। ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਜਿਹੜਾ ਦੁਪੱਟਾ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਇੱਕ ਹਜ਼ਾਰ ਤੇ ਜੇ ਤੁਸੀਂ ਸਟਿਚਿੰਗ ਕਰਾਉਣੀ ਆ ਉਹਦੇ ਐਕਸਟਰਾ ਚਾਰਜੇਸ ਹੋਣਗੇ। ਤੁਹਾਡਾ ਮੇਜ਼ਰਮੈਂਟ ਹੈਗਾ ਸਾਨੂੰ ਤੁਸੀਂ ਸਹੀ ਮਤਲਬ WhatsApp ਤੇ ਹੈ ਜਿਹੜਾ ਸੈਂਡ ਹੈਗਾ ਜਿਹੜਾ ਕਰ ਸਕਦੇ ਹੋਗੇ। ਲਓ ਜੀ, ਪਹਿਲਾ ਸੂਟ ਇਹ ਸੀਗਾ। ਇਹਦਾ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ। ਇੰਨੇ ਕੁ ਸੋਹਣੇ ਸੂਟ ਲੱਗਦੇ ਨੇ ਪਾਏ ਹੋਏ, ਪੂਰੇ ਸਰਦਾਰੀ ਸੂਟ ਲੱਗਦੇ ਨੇਗੇ। ਲਓ ਜੀ, ਨੈਕਸਟ ਸੂਟ ਹੈਗਾ ਗਾ ਬਲੂ ਦੇ ਵਿੱਚ। ਇਹਦਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹ ਵੀ ਜਿਹੜਾ ਸੂਟ ਹੈਗਾ ਮਤਲਬ ਆਲ ਓਵਰ ਸੋਹਣਾ ਲੱਗੂਗਾ। ਇਹ ਤੁਸੀਂ ਆਲ ਓਵਰ ਹੀ ਸਟਿਚ ਕਰਵਾਇਓ। ਆਲ ਓਵਰ ਦੀ ਜਿਹੜੀ ਸੂਟ ਦੀ ਗ੍ਰੇਸ ਹੈਗੀ ਕਾਫੀ ਪੈਂਦੀ ਹੈ। ਕਾਫੀ ਭੈਣਾਂ ਹਨਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸੂਟ ਮੰਗ ਰਹੀਆਂ ਨੇ, ਉਹ ਸੋਲਡ ਹੋ ਚੁੱਕੇ ਨੇਗੇ। ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇੱਕ ਹਜ਼ਾਰ ਇਹਦਾ ਪ੍ਰਾਈਸ ਹੈਗਾ। ਨੈਕਸਟ ਸੂਟ ਆ ਜਾਊਗਾ, ਦੇਖੋ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹ ਵੀ ਤੁਸੀਂ ਜਿਹੜਾ ਆਲ ਓਵਰ ਸੂਟ ਹੈ ਜਿਹੜਾ ਸਿਲਾਈ ਕਰਵਾਇਓ ਤੇ ਇਹ ਵੀ ਬਹੁਤ ਜ਼ਿਆਦਾ, ਇਹਦੇ ਵਿੱਚ ਦੋ ਸ਼ੇਡ ਆਪਾਂ ਲੈ ਕੇ ਆਵਾਂਗੇ। ਤੇ ਜੇ ਤੁਸੀਂ ਇੱਦਾਂ ਲਾਈਨਾਂ ਵਾਲਾ ਦੁਪੱਟਾ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲਾਈਨ ਵਾਲਾ ਦੁਪੱਟਾ ਵੀ ਲਗਾ ਸਕਦੇ ਹੋ ਇਹਦੇ ਨਾਲ, ਤੇ ਉਹ ਵੀ ਕਾਫੀ ਜ਼ਿਆਦਾ ਸੋਹਣਾ ਰਹੂਗਾ। ਤੇ ਦੂਜਾ ਸ਼ੇਡ ਹੈਗਾ ਗਾ ਇਹਦੇ ਵਿੱਚ ਫਰੋਜ਼ੀ। ਦੋ ਸ਼ੇਡ ਨੇਗੇ, ਇੱਕ ਪਿੰਕ ਪੀਚ ਹੈਗਾ ਤੇ ਇੱਕ ਫਰੋਜ਼ੀ ਹੈਗਾ। ਤੇ ਦੁਪੱਟਿਆਂ ਦਾ ਤੁਸੀਂ ਕੰਟਰਾਸਟ ਰੱਖਿਓ, ਕੰਟਰਾਸਟ ਹੀ ਸੋਹਣੇ ਲੱਗਣਗੇ। ਇਸ ਤਰ੍ਹਾਂ ਦੀ ਤੁਸੀਂ ਪਿੰਕ ਜਾਂ ਫਰੋਜ਼ੀ ਕਲਰ ਦੀ ਹਨਾ ਤੁਸੀਂ ਕੀ ਹੈਗੀ ਪਾਈਪਿੰਗ ਲਗਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਜੈਨੂਅਨ ਜੇ ਸੂਟ ਨੇਗੇ ਪੂਰੇ। ਲਓ ਜੀ, ਨੈਕਸਟ ਕਲਰ ਹੈਗਾ ਗਾ ਫਰੋਜ਼ੀ।
ਇਸ ਤੋਂ ਬਾਅਦ ਇਹ ਵਾਲਾ ਪ੍ਰਿੰਟ ਹੈ, ਇਹ ਵੀ ਪ੍ਰਿੰਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਨੂੰ ਵੀ ਤੁਸੀਂ ਕੁੜਤਾ ਸਟਾਈਲ ਬਣਾ ਸਕਦੇ ਹੋ ਪਲਾਜ਼ੋ ਨਾਲ, ਬਹੁਤ ਜ਼ਿਆਦਾ ਸੋਹਣਾ, ਮਤਲਬ ਵੀ ਸ਼ੇਪ ਨੈਕ ਦੇ ਕੇ ਹਨਾ, ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇ, ਤੁਸੀਂ ਉੱਦਾਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ। ਇਹ ਵਾਲਾ ਸੂਟ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਮਤਲਬ ਉਹਨਾਂ ਦਾ ਆਲ ਓਵਰ ਦਾ ਵੀ ਇੱਕ ਹਜ਼ਾਰ ਸੀਗਾ ਤੇ ਇਹਦਾ ਵੀ ਰਹੂਗਾ ਜੀ ਇੱਕ ਹਜ਼ਾਰ ਪ੍ਰਾਈਸ ਰਹੂਗਾ। ਤੇ ਆਪਣੀ ਫਾਸਟਲੀ ਬੁਕਿੰਗ ਕਰ ਦਿਓ, ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ ਉੱਦਾਂ ਹੀ ਸੂਟ ਨੇਗੇ ਜਿਹੜੇ ਬੁੱਕ ਹੋਈ ਜਾਣਗੇ ਤੇ ਉੱਦਾਂ ਦਾ ਆਪਾਂ ਸੂਟ ਹੈਗੇ ਜਿਹੜੇ ਰੱਖੀ ਜਾਵਾਂਗੇ, ਠੀਕ ਹੈ ਜੀ। ਕਈ ਭੈਣਾਂ ਪੇਮੈਂਟ ਨੂੰ ਡਿਲੇ ਕਰ ਦਿੰਦੀਆਂ ਨੇਗੀਆਂ, ਕਾਫੀ ਲੇਟ ਕਰਦੀਆਂ ਨੇ, ਕਈ ਸੂਟ ਸਕਿਪ ਕਰ ਦਿੰਦੀਆਂ ਨੇ, ਤਾਂ ਕਰਕੇ ਆਪਾਂ ਹੁਣ ਜਿਹੜੀ ਪੇਮੈਂਟ ਨਾਲ ਦੀ ਨਾਲ ਹੈ। ਜਿਹੜੀਆਂ ਭੈਣਾਂ ਫੋਰਨ ਤੋਂ ਨੇਗੀਆਂ ਉਹਨਾਂ ਦੇ ਕਾਫੀ ਸੂਟ ਹੁੰਦੇ ਨੇ, ਆਰਡਰ ਲੰਬਾ ਹੁੰਦਾ ਹੈਗਾ, ਤੁਸੀਂ ਆਪਣੇ ਸੂਟ ਨੇਗੇ ਜਿਹੜੇ ਰਖਵਾ ਸਕਦੇ ਹੋਗੇ। ਜਦੋਂ ਤੁਹਾਡੀ ਪੇਮੈਂਟ ਮਤਲਬ ਸੂਟ ਕੰਪਲੀਟ ਹੁੰਦੇ ਨੇ ਤੁਸੀਂ ਉਦੋਂ ਪੇਮੈਂਟ ਹੈ ਜਿਹੜੀ ਕਰ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਜੀ ਯੈਲੋ। ਇਹ ਵੀ ਮਤਲਬ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹ ਸਾਰੇ ਮਤਲਬ ਜਿੰਨੇ ਵੀ ਸੂਟ ਨੇਗੇ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋਗੇ। ਜੇ ਕੋਈ ਮਤਲਬ ਸੀ ਥਰੂ ਹੈਗਾ ਸੂਟ, ਉਹਦੇ ਨੀਚੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋਗੇ, ਨਹੀਂ ਫਿਰ ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਕਾਫੀ ਜ਼ਿਆਦਾ ਸੋਹਣੇ ਰਹਿਣਗੇ ਇਹ ਵਾਲੇ ਸੂਟ। ਲਓ ਜੀ, ਨੈਕਸਟ ਸੂਟ ਹੈ ਜੀ ਫਰੋਜ਼ੀ ਦੇ ਵਿੱਚ। ਇਹਦੇ ਨਾਲ ਤੁਸੀਂ ਇਹ ਕੰਟਰਾਸਟ ਬਣਾ ਸਕਦੇ ਹੋ, ਵਾਈਟ ਬਾਟਮ ਲਗਾ ਸਕਦੇ ਹੋਗੇ। ਦੁਪੱਟਾ ਤੁਸੀਂ ਵਾਈਟ ਨਹੀਂ ਲੈਣਾ ਹੈਗਾ ਤਾਂ ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋਗੇ। ਜੇ ਤੁਸੀਂ ਟਾਈ ਐਂਡ ਡਾਈ ਦੁਪੱਟਾ ਨਹੀਂ ਲਾਈਕ ਕਰਦੇ ਹੈਗੇ ਤਾਂ ਤੁਸੀਂ ਇੱਕ ਬੇਸ ਦਾ, ਜਿੱਦਾਂ ਕਿ ਸ਼ਰਟ ਹੈ ਫਰੋਜ਼ੀ, ਉਸ ਬੇਸ ਦਾ ਤੁਸੀਂ ਇਹਦੇ ਨਾਲ ਦੁਪੱਟਾ ਹੈਗਾ ਜਿਹੜਾ ਲੈ ਸਕਦੇ ਹੋਗੇ, ਜਾਂ ਫਿਰ ਤੁਸੀਂ ਟਾਈ ਐਂਡ ਡਾਈ ਕਰਵਾ ਕੇ ਇੱਦਾਂ ਫਰੋਜ਼ੀ ਲੈਸ ਲਗਵਾ ਸਕਦੇ ਹੋਗੇ। ਤੇ ਇੱਦਾਂ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ ਸੂਟ ਦੇ ਵਿੱਚ, ਜਿੱਦਾਂ ਕਿ ਆਪਾਂ ਜਦੋਂ ਤਿਆਰ ਕਰਵਾਉਂਦੇ ਆਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਬਣਦੇ ਨੇ। ਇਹਦੇ ਨਾਲ ਤੁਸੀਂ ਵਾਈਟ ਬਾਟਮ ਲਗਾ ਸਕਦੇ ਹੋ। ਵਾਈਟ ਆਪਣੇ ਕੋਲ ਹੈਗਾ ਫੈਬਰਿਕ ਕਾਟਨ ਦੇ ਵਿੱਚ, ਤੇ ਇਹ ਵਾਲਾ ਸੂਟ ਹੈ ਤੁਸੀਂ ਇੱਦਾਂ ਤਿਆਰ ਕਰਵਾ ਸਕਦੇ ਹੋਗੇ। ਮਤਲਬ ਗਰਮੀਆਂ ਵਾਲੇ ਸੂਟ ਨੇਗੇ, ਥੋੜ੍ਹੇ ਜਿਹੇ ਲੂਜ਼ ਫਿਟਿੰਗ ਸਟਾਈਲ ਦੇ ਵਿੱਚ ਤੁਸੀਂ ਇਹਨਾਂ ਨੂੰ ਰੈਡੀ ਕਰਵਾਇਓ, ਨਾਲੇ ਟਰੈਂਡ ਵੀ ਹੈ, ਨਾਲੇ ਲੂਜ਼ ਦੇ ਵਿੱਚ ਥੋੜ੍ਹਾ ਜਿਹਾ ਸਟਾਈਲ ਹੈਗਾ, ਸੋਹਣਾ ਲੱਗਦਾ ਹੈਗਾ। ਇਸ ਤੋਂ ਬਾਅਦ ਆ ਜਾਊਗਾ ਕਿ ਜਿੱਦਾਂ ਮੈਂ ਸੂਟ ਪਾਇਆ ਸੀਗਾ ਹਨਾ, ਉਹਦੇ ਵਿੱਚ ਇਹ ਨੈਕਸਟ ਦੂਜਾ ਕਲਰ ਸੀ, ਉਹ ਡਾਈ ਹੋਣ ਲਈ ਗਏ ਹੋਏ ਸੀ ਦੁਪੱਟੇ। ਤੁਸੀਂ ਇਹ ਵਾਲਾ ਵੀ ਚਿਕਨ ਦੀ ਬਾਟਮ ਨਾਲ, ਉਹਦਾ ਇਹ ਦੂਜਾ ਕਲਰ ਹੈ ਜਿਹੜਾ ਮੈਂ ਕਾਟਨ ਦਾ ਸੂਟ ਪਾਇਆ ਸੀ, ਇਹ ਵਾਲਾ ਵੀ ਲੈ ਸਕਦੇ ਹੋਗੇ। ਬੇਬੀ ਬਲੂ ਕਲਰ ਹੈ, ਕਾਫੀ ਜ਼ਿਆਦਾ ਜਦੋਂ ਸੋਹਣਾ ਲੱਗੂਗਾ ਜਦੋਂ ਇਹ ਤਿਆਰ ਹੋ ਗਿਆ। ਉਸ ਤਰ੍ਹਾਂ ਹੀ ਸੈਂਟਰ ਪੈਨਲ ਦੇ ਵਿੱਚ ਜਿਹੜੀ ਲੈਸ ਹੈਗੀ ਲਗਾ ਕੇ ਤਿਆਰ ਕਰਵਾ ਸਕਦੇ ਹੋਗੇ। ਇਹਦੇ ਨਾਲ ਤੁਸੀਂ ਕਰੀਮ ਮਤਲਬ ਪਲੇਨ ਬਾਟਮ ਵੀ ਲਗਾ ਸਕਦੇ ਹੋਗੇ, ਜਾਂ ਫਿਰ ਤੁਸੀਂ ਚਿਕਨ ਦੀ ਬਾਟਮ ਵੀ ਲਗਾ ਸਕਦੇ ਹੋ, ਚਿਕਨ ਦਾ ਦੁਪੱਟਾ ਵੀ ਲਗਾ ਸਕਦੇ ਹੋ ਨਾਲ। ਜੇ ਤੁਸੀਂ ਚਿਕਨ ਦੀ ਬਾਟਮ ਨਹੀਂ ਲੈਣੀ ਹੈਗੀ ਤਾਂ ਤੁਸੀਂ ਮਤਲਬ ਪਲੇਨ ਬਾਟਮ ਲਗਾ ਸਕਦੇ ਹੋ, ਉਹਦਾ ਪ੍ਰਾਈਸ ਰਹੇਗਾ ਸਾਢੇ ਅੱਠ ਸੌ। ਜੇ ਆਲ ਓਵਰ ਲੈਣਾ ਤਾਂ ਪ੍ਰਾਈਸ ਹੈਗਾ ਇੱਕ ਹਜ਼ਾਰ। ਜੇ ਤੁਸੀਂ ਪਲੱਸ ਚਿਕਨ ਦੀ ਬਾਟਮ ਤੇ ਪਲੱਸ ਚਿਕਨ ਦਾ ਦੁਪੱਟਾ ਲੈਣਾ, ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਸੂਟ ਮਤਲਬ ਇਦਾਂ ਕਿ ਕਾਫੀ ਜ਼ਿਆਦਾ ਸੋਹਣਾ ਬਣ ਜਾਊਗਾ। ਸਾਡੇ ਕੋਲੋਂ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ, ਤੇ ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਇਸ ਤਰ੍ਹਾਂ ਇਹ ਸੂਟ ਨੂੰ ਤਿਆਰ ਕਰਵਾ ਸਕਦੇ ਹੋ। ਆਪਾਂ ਇਹਦੇ ਨਾਲ ਦੁਪੱਟਾ ਜਿਹੜਾ ਲੀਲਨ ਦਾ ਡਾਈ ਕਰਵਾਇਆ ਹੈਗਾ ਕਿਸੇ ਭੈਣ ਦਾ, ਟਾਈ ਐਂਡ ਡਾਈ ਆਪਾਂ ਮਤਲਬ ਦੁਪੱਟਾ ਕਰਾਇਆ ਹੈਗਾ, ਤੇ ਮਤਲਬ ਬਹੁਤ ਜ਼ਿਆਦਾ ਜਿਹੜਾ ਸੂਟ ਹੈਗਾ ਸੋਹਣਾ ਬਣਿਆ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਆਪਣਾ ਜ਼ਰੂਰ ਭੇਜਿਆ ਕਰੋ WhatsApp ਤੇ, ਤੇ ਫਿਰ ਤੁਸੀਂ ਆਪਣਾ ਜਿਹੜਾ ਸੂਟ ਹੈਗਾ ਰਖਵਾ ਸਕਦੇ ਹੋਗੇ। ਤੇ ਤੁਸੀਂ ਸਾਡੇ ਕੋਲੋਂ ਸੂਟ ਸਿਲਾਈ ਵੀ ਕਰਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਜਿਹੜਾ ਸੂਟ ਹੈਗਾ ਮੰਗਵਾ ਸਕਦੇ ਹੋ। ਕੋਈ ਵੀ ਭੈਣ ਵਿਜ਼ਿਟ ਕਰਨਾ ਚਾਹੁੰਦੀ ਹੈਗੀ ਸਾਡੇ ਕੋਲੇ ਤਾਂ ਤੁਸੀਂ ਵਿਜ਼ਿਟ ਕਰਕੇ ਵੀ ਮਤਲਬ ਸੂਟ ਨੇਗੇ ਜਿਹੜੇ ਮਤਲਬ ਲੈ ਸਕਦੇ ਹੋ ਆਪਣੇ ਕੋਲੋਂ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇ, ਉਹ ਵੀ ਕਰਵਾ ਸਕਦੇ ਹੋਗੇ। ਤੇ ਕਾਫੀ ਮਤਲਬ ਭੈਣਾਂ ਆ ਜਾਂਦੀਆਂ ਨੇਗੀਆਂ, ਇੱਥੇ ਵਿਜ਼ਿਟ ਵੀ ਕਰਦੀਆਂ ਨੇਗੀਆਂ ਤੇ ਮਤਲਬ ਸੂਟ ਵਗੈਰਾ ਵੀ ਇੱਥੋਂ ਲੈ ਜਾਂਦੇ ਨੇ। ਤੁਸੀਂ ਵੀ ਇੱਦਾਂ ਲਿਜਾ ਸਕਦੇ ਹੋਗੇ।